मेरा जिंदा बेटा जलाया गुरुद्वारे के सामने, और मैं गुरुद्वारे में हाथ जोड़ के खड़ी रही, भैया मत मारो इसे, मत मारो। मेरे जिंदे बेटे को मार दिया और जिंदा जला दिया।
ਓ ਸਾਡੀ ਹੀ ਕਾਹਦੀ ਦੀਵਾਲੀ, ਕਾਹਦੇ ਬੰਦੀ ਛੋੜ? ਕੁੱਤੇ ਸਰਕਾਰੀ ਲੈ ਗਏ ਮਾਸ ਸਾਡਾ ਤੋੜ। ਸਾਡੀ ਹੀ ਕਾਹਦੀ ਦੀਵਾਲੀ, ਕਾਹਦੇ ਬੰਦੀ ਛੋੜ? ਹੋ ਸਾਡੀ ਹੀ ਕਾਹਦੀ ਦੀਵਾਲੀ, ਕਾਹਦੇ ਬੰਦੀ ਛੋੜ? ਕਿਉਂ ਮੰਦਰਾਂ ਜੋਗਾ ਰਹਿ ਗਿਆ ਤੁਹਾਡਾ ਰਾਮ ਦੀਵਾਲੀ ਆਲਾ? ਰਾਤੀਂ ਪੰਡਤ ਜਾਂਦੇ ਜਾਂਦੇ ਅੰਦਰ ਲਾਉਂਦੇ ਤਾਲਾ। ਨਿੱਤ ਸੀਤਾ ਚੜ੍ਹੇ ਹਵਾਨਾਂ ਧੱਕੇ, ਲੱਖਾਂ ਹੁੰਦੇ ਰੇਪ ਪਏ ਨੇ। ਆਉਂਦੇ ਨਹੀਂਓਂ ਰਾਮ ਬਚਾਵਣ, ਲੱਗਦਾ ਪਿਆ ਬਨਵਾਸ ਗਏ ਨੇ। ਇੱਕ ਰਾਵਣ ਇੱਕ ਸੀਤਾ ਚੁੱਕੀ, ਉਹ ਮਾਰ ਮੁਕਾ ਦਿੱਤਾ। ਅੱਜ ਦੇ ਰਾਵਣਾ ਲੱਖਾਂ ਕੁੜੀਆਂ ਹਵਸ ਦੀ ਭੇਟ ਚੜ੍ਹਾ ਦਿੱਤਾ। ਦੇਵ ਕਰੋੜਾਂ ਆਲੇ ਮੁਲਕ ਦੇ, ਪਿਆ ਜਵਾਨ ਨੂੰ ਕੋਹੜ, ਪਿਆ ਜਵਾਨ ਨੂੰ ਕੋਹੜ। ਹੋ ਸਾਡੀ ਹੀ ਕਾਹਦੀ ਦੀਵਾਲੀ, ਕਾਹਦੇ ਬੰਦੀ ਛੋੜ? ਉਹ ਬੰਦੀ ਛੋੜ ਮਨਾਉਣ ਵਾਲਿਓ, ਬੰਦੀ ਕਦੋਂ ਛੁਡਾਉਣੇ ਨੇ? ਮੁੱਦਤਾਂ ਹੋਈਆਂ ਸਿਆਸਤ ਹੁੰਦਿਆਂ, ਲੱਗਦਾ ਬਲੀ ਚੜ੍ਹਾਉਣੇ ਨੇ। ਜਥੇਦਾਰਾਂ ਦੀ ਕੀਮਤ ਦੁੱਕੀ, ਬੋਲਣ ਮਾਸਾ ਹੁੰਦੀ ਛੁੱਟੀ। ਸਿਆਸਤ ਪੰਥ ਨੂੰ ਥੱਲੇ ਲਾਇਆ, ਕੌਮੀ ਕਾਤਲ ਪ੍ਰਧਾਨ ਬਣਾਇਆ। ਘਰੋਂ ਬੇਦੋਸ਼ੇ ਚੱਕ ਚੱਕ ਮਾਰੇ, ਉਹਨਾਂ ਦਾ ਇਨਸਾਫ ਨਾ ਮਿਲਿਆ। ਸੱਚ ਤੇ ਫੁੱਲ ਜੋ ਅੜ ਕੇ ਖੜ੍ਹਦਾ, ਮਿਲਿਆ ਉਹ ਮੜ੍ਹੀਆਂ ਵਿੱਚ ਖਿਲਿਆ। ਖਾਤਰ ਚੌਧਰ ਸਾਡੇ ਮਰਦੇ, ਜਥੇਦਾਰ ਦੋਸ਼ਾਂ ਵਿੱਚ ਘਿਰਦੇ। ਜ਼ਮੀਰਾਂ ਖਾਤਰ ਲੜ ਗਏ ਪੁਰਖੇ, ਹੁਣ ਕਿਰਦਾਰ ਨੇ ਜਾਂਦੇ ਗਿਰਦੇ। ਗੁਰੂ ਦੇ ਰਾਹੇ ਚੱਲਦਾ ਜਿਹੜਾ, ਉਹਦੀ ਕੋਈ ਵੀ ਸਾਰ ਨਾ ਲੈਂਦਾ। ਸਾਡੀ ਕੌਮ ਦਾ ਫਕਰ ਤਾਂ ਜਾ ਕੇ ਬੁੱਕਲ ਵਿੱਚ ਦਿੱਲੀ ਦੀ ਬਹਿੰਦਾ। ਕਦੋਂ ਛੁਡਾਉਣੇ ਬੰਦੀ ਦੱਸ ਦੋ, ਹੋ ਕਦੋਂ ਛੁਡਾਉਣੇ ਬੰਦੀ ਦੱਸ ਦੋ, ਜੇਲ੍ਹਾਂ ਤੋੜ ਤੋੜ, ਜੇਲ੍ਹਾਂ ਤੋੜ ਤੋੜ। ਹੋ ਸਾਡੀ ਹੀ ਕਾਲੀ ਦੀਵਾਲੀ, ਕਾਲੇ ਬੰਦੀ ਛੋੜ। ਹੋ ਸਾਡੀ ਹੀ ਕਾਲੀ ਦੀਵਾਲੀ, ਕਾਲੇ ਬੰਦੀ ਛੋੜ। ਹੋ ਦਿੱਲੀ ਵਿਚਲੀ ਖੂਨ ਦੀ ਹੋਲੀ, ਕਿਉਂ ਬਣੀ ਸੀ ਵਿਡੋ ਕਲੋਨੀ? ਟਾਇਰ ਗਲਾਂ ਵਿੱਚ ਪਾ ਕੇ ਸਾੜੇ, ਲੱਤਾਂ ਵਿੱਚੋਂ ਫੜ ਕੇ ਪਾੜੇ। ਤੇਲ ਪਿਆ ਕੇ ਸਾੜੀਆਂ ਗਈਆਂ ਪ੍ਰੈਗਨੈਂਟ ਸੀ ਮਾਵਾਂ। ਹਰ ਕੋਨੇ ਸਰਕਾਰੀ ਕੁੱਤੇ, ਛੱਡੀਆਂ ਨਾ ਕੋਈ ਰਾਹਵਾਂ। ਸੜਕਾਂ ਉੱਤੇ ਰੇਪ ਜੋ ਹੋਏ, ਕੋਈ ਵੀ ਹਿਸਾਬ ਨਹੀਂ। ਪ੍ਰਧਾਨਗੀਆਂ ਸਾਡੇ ਦੱਲੇ ਲੈ ਗਏ, ਪੁੱਛਿਆ ਕਿਸੇ ਜਵਾਬ ਨਹੀਂ। ਕਾਰੋਬਾਰ ਸਿੱਖਾਂ ਦੇ ਸਾੜੇ, ਪੁਲਿਸ ਸੁਣੇ ਨਾ ਕਿਸੇ ਦੇ ਹਾੜੇ। ਖੂਨ ਕਾ ਬਦਲਾ ਖੂਨ ਦੀ ਚੱਲੀ, ਸਾਰੇ ਪਾਸੇ ਹੋੜ, ਸਾਰੇ ਪਾਸੇ ਹੋੜ। ਹੋ ਸਾਡੀ ਹੀ ਕਾਹਦੀ ਦੀਵਾਲੀ, ਕਾਹਦੇ ਬੰਦੀ ਛੋੜ? ਸਾਡੀ ਹੀ ਕਾਲੀ ਦੀਵਾਲੀ, ਕਾਲੇ ਬੰਦੀ ਛੋੜ। ਇੰਦਰਾ ਸਿੱਖ ਬੇਦੋਸ਼ੇ ਮਾਰੇ, ਬਦਲੇ ਦੇ ਵਿੱਚ ਜਾਨ ਗਵਾਈ। ਉਂਝ ਇਨਸਾਫ ਦੀ ਜੰਗ ਹੈ ਜਾਰੀ, ਕਿਲਰਾਂ ਤੋਂ ਸਾਨੂੰ ਆਸ ਨਾ ਕਾਈ।
ਉਹ ਉਹੀ ਬਾਦਸ਼ਾਹ ਥਾਪ ਦਿੰਦੇ ਨੇ ਰੱਜ ਕੇ ਜਿਹੜਾ ਜ਼ੁਲਮ ਕਰੇਂਦਾ। ਸਾਰੇ ਹੀ ਕੁਰਸੀ ਦੇ ਕੀੜੇ, ਹੁਕਮਰਾਨ ਐ ਸੱਚਾ ਕਿਹੜਾ? ਕੈਨੇਡਾ ਨੇ ਤਾਂ ਮਾਫ਼ੀ ਮੰਗ ਲਈ ਕਾਮਾਗਾਟਾ ਮਾਰੂ ਦੀ, ਭਾਰਤ ਦੀ ਸਰਕਾਰ ਕਦੇ ਨਾ ਸਿੱਖਾਂ ਦੇ ਦਿਲ ਠਾਰੂਗੀ। ਐਸੇ ਮੁਲਕ ਦੀ ਸਾਨੂੰ ਰੱਬਾ ਨਹੀਂ ਕੋਈ ਲੋੜ, ਨਹੀਂ ਕੋਈ ਲੋੜ। ਉਹ ਸਾਡੀ ਹੀ ਕਾਲੀ ਦੀਵਾਲੀ ਕਾਲੇ ਬੰਦੀ ਛੋੜ, ਸਾਡੀ ਹੀ ਕਾਲੀ ਦੀਵਾਲੀ ਕਾਲੇ ਬੰਦੀ ਛੋੜ। ਹੋ ਸੁੱਖ ਦੱਸੋ ਕਿਹਨੂੰ ਨਹੀਂ ਪਾਉਂਦਾ, ਸਾਨੂੰ ਹੱਸਦਾ ਤੱਕ ਕੇ ਜ਼ਾਲਮ ਬੇੜੀਆਂ ਦੇ ਵਿੱਚ ਵੱਟੇ ਪਾਉਂਦਾ। ਡੇਰੇਦਾਰਾਂ ਦੇ ਚਮਚੇ ਵਾਧੂ, ਸੱਚ ਦੇ ਰਾਹ ਤੇ ਘੱਟ ਖੜ੍ਹੇ ਨੇ ਨਾਲ ਸੈਂਟਰ ਦੇ। ਗਿਲੇ ਕੀ ਕਰੀਏ, ਸਾਡੇ ਕੋਲ ਗੱਦਾਰ ਬੜੇ ਨੇ। ਬੇਅਦਬੀਆਂ ਆਪ ਕਰਾਉਂਦੇ, ਲੋਕਾਂ ਨੂੰ ਚੱਕਰਾਂ ਵਿੱਚ ਪਾਉਂਦੇ। ਕੌਮ ਨੂੰ ਧੜਿਆਂ ਦੇ ਵਿੱਚ ਵੰਡ ਕੇ ਆਪਸ ਦੇ ਵਿੱਚ ਰਹਿਣ ਲੜਾਉਂਦੇ। ਗੁਰੂ ਨਾ ਮੰਗੇ ਰੁਸ਼ਨਾਈਆਂ ਤੇ ਨਾ ਹੀ ਮੰਗਦਾ ਆਤਿਸ਼ਬਾਜ਼ੀ, ਆਪਣੀ ਗੋਲਕ ਭਰਨ ਦੀ ਖਾਤਰ ਭੇਖੀ ਕਰਦੇ ਚਾਲਾਬਾਜ਼ੀ। ਦੁਸ਼ਮਣ ਸਾਡੇ ਆਪਣੇ ਵਾਧੂ, ਨਹੀਂ ਹੋਰਾਂ ਦੀ ਲੋੜ, ਨਹੀਂ ਹੋਰਾਂ ਦੀ ਲੋੜ। ਹੋ ਸਾਡੀ ਹੀ ਕਾਹਦੀ ਦੀਵਾਲੀ ਕਾਹਦੇ ਬੰਦੀ ਛੋੜ, ਹੋ ਸਾਡੀ ਹੀ ਕਾਲੀ ਦੀਵਾਲੀ ਕਾਲੇ ਬੰਦੀ ਛੋੜ, ਕਾਲੇ ਬੰਦੀ ਛੋੜ। ਇਹ ਗੀਤ ਸਮਰਪਿਤ ਹੈ ਅਕਤੂਬਰ 84 ਦੇ ਉਹਨਾਂ ਸ਼ਹੀਦਾਂ ਨੂੰ ਜੋ ਦਿੱਲੀ ਦੇ ਵਿੱਚ ਕੋਹ ਕੋਹ ਕੇ ਮਾਰੇ ਗਏ। ਸਾਡੇ ਲਈ ਦੀਵਾਲੀ ਹੈ, ਪਰ ਉਹਨਾਂ ਨੂੰ ਇਨਸਾਫ ਹੁਣ ਤੱਕ ਨਹੀਂ ਮਿਲਿਆ। ਤੇ ਉਹਨਾਂ ਨੂੰ ਵੀ ਹੈ ਜੋ ਨੀਲੇ ਸਾਕੇ ਤਾਰੇ ਦੇ ਵਿੱਚ ਸ਼ਹੀਦ ਕੀਤੇ ਗਏ ਤੇ ਉਸ ਤੋਂ ਬਾਅਦ ਬੁੱਢ ਰੋਜ਼ ਦੇ ਵਿੱਚ ਵੀ ਸ਼ਹੀਦ ਕੀਤੇ ਗਏ, ਪਰ ਇਸ ਦੇਸ਼ ਵਿੱਚ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਸੋ ਸਾਡੀ ਕਾਲੀ ਦੀਵਾਲੀ ਤੇ ਕਾਲੇ ਹੀ ਬੰਦੀ ਛੋੜ।